40 ਸਾਲ ਬਾਅਦ ਇਨਸਾਫ ਦੇਣਾ, ਕਹਿਣਾ ਵੀ ਹਾਂ ਉਹਨੂੰ ਸਜ਼ਾ ਹੋ ਗਈ। ਹੁਣ ਤਾਂ ਖਨੀ 5-4 ਮਹੀਨੇ ਦਾ ਮਹਿਮਾਨ ਆ, ਖਨੀ ਸਾਲ ਦਾ ਹੋਊਗਾ, ਹੋ ਸਕਦਾ ਪਹਿਲਾਂ ਹੀ ਹੋ ਜਾਵੇ। ਤੇ ਇਹਦਾ ਹੁਣ ਸਿੱਖ ਕੌਮ ਨਾਲ, ਸਾਡੇ ਨਾਲ ਕੁਝ ਮਜ਼ਾਕ ਕਰਦੀਆਂ ਨੇ ਅਦਾਲਤਾਂ ਵੀ ਤੇ ਸਰਕਾਰਾਂ। ਤੇ ਹੁਣ ਤਾਂ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀਗੀ, ਫਾਂਸੀ ਤੇ ਥੱਲੇ ਕੁਝ ਨਹੀਂ ਸੀਗਾ। ਤੇ ਅਸੀਂ ਕੁਝ ਇਹਦੇ ਵਿੱਚ ਮੰਨਦੇ ਵੀ ਹਾਂ ਉਹਨੂੰ ਸਜ਼ਾ ਹੋ ਗਈ ਆ ਹੁਣ, ਤੇ ਇਹਦਾ ਸਾਡੇ ਨਾਲ ਮਜ਼ਾਕ ਹੋਇਆ ਹੋਇਆ ਸੀ। ਸਰਕਾਰਾਂ ਨੇ ਘੁੰਗਰੂਆਂ ਤੇ ਗਰਦ ਝਾੜਨ ਵਾਲਾ ਕੰਮ ਕੀਤਾ ਵੀ ਇਹ ਸਿੱਖ ਕੌਮ ਨੂੰ ਖੁਸ਼ ਕਰਤਾ, ਪਰ ਹਕੀਕਤ ਇਹ ਆ ਵੀ ਕੋਈ ਖੁਸ਼ ਨਹੀਂ ਹੋਏ। ਹਰ ਇੱਕ ਬੰਦੇ ਦਾ ਕਹਿਣਾ ਵੀ 40 ਸਾਲ ਕਿਵੇਂ ਲੱਗ ਗਏ। 40 ਸਾਲ, ਗੱਲ ਤਾਂ ਉਹ ਆਉਂਦੀ ਆ ਵੀ 40 ਸਾਲਾਂ ਦੀ, 40 ਸਾਲ ਤੋਂ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੁਛ? ਹੁਣ ਸਾਡੇ ਸਿੰਘ ਨੇ ਅੰਦਰ ਬੈਠੇ ਨੇ, ਜੇਲ੍ਹਾਂ ਕੱਟੀਆਂ ਹੋਈਆਂ ਨੇ, 35-35, 34-34 ਸਾਲ ਹੋ ਗਏ, ਹਲੇ ਤੱਕ ਅੰਦਰ ਬੈਠੇ ਨੇ, ਉਹਨਾਂ ਨੂੰ ਜ਼ਮਾਨਤਾਂ ਤੱਕ ਨਹੀਂ ਮਿਲ ਰਹੀਆਂ। ਤੇ ਇਹਨਾਂ ਨੂੰ ਕਦੇ ਕੁਝ ਹੋਇਆ ਹੈ ਨਹੀਂਗਾ। ਹੋਰ ਕੇਸਾਂ ਦੇ ਵਿੱਚ ਸਜ਼ਾ ਹੋਊਗੀ ਤਾਂ ਵੀ ਇਹ ਲਗਜ਼ਰੀ ਜ਼ਿੰਦਗੀ ਜਿਉਂਦੇ ਨੇ ਅੰਦਰ, ਸਾਰੀਆਂ ਸਹੂਲਤਾਂ ਮਿਲਦੀਆਂ ਨੇ ਇਹਨਾਂ ਨੂੰ। ਤੇ ਇਹਨੂੰ ਤਾਂ ਫੇਰ ਉਹੀ ਕਹਾਂਗੇ ਅਸੀਂ ਪੱਤਰਕਾਰ ਸਾਹਿਬ ਵੀ ਸਿਰਫ ਫਾਂਸੀ ਹੀ ਸਜ਼ਾ ਹੋਣੀ ਚਾਹੀਦੀ ਹੈ। ਹੁਣ ਵੀ ਅਸੀਂ ਬੇਨਤੀ ਕਰਾਂਗੇ, ਜੇ ਕਿਤੇ ਸੁਣਦੀਆਂ ਨੇ ਸਰਕਾਰਾਂ, ਸੁਣਦੀਆਂ ਨੇ ਅਦਾਲਤਾਂ, ਸੁਣਦੀਆਂ ਨੇ, ਤੇ ਉਹ ਇੱਕ ਅਦਾਲਤਾਂ ਦੇ ਉੱਪਰ ਬੱਝਿਆ ਹੁੰਦਾ ਸਾਰਾ ਕੁਝ ਸਾਡਾ, ਤੇ ਫੇਰ ਵੀ ਇਹ ਕਹਾਂਗੇ ਵੀ ਇਹਦਾ ਹੁਣ 5-4 ਮਹੀਨੇ ਦਾ ਪ੍ਰਾਹੁਣਾ ਹੈਗਾ, ਜਿਹਨੂੰ ਫਾਂਸੀ ਲਾ ਦਿਓ ਜੇ ਅਸਲੀ ਸਿੱਖ ਖੁਸ਼ ਕਰਨੇ ਨੇ।
ਦਬਾ ਕੇ ਸਰਕਾਰ ਇੰਨੀ ਇੱਕ ਹੋ ਗਈ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਾਉਣ ਲੱਗ ਪਏ।
ਜਥੇਦਾਰ ਜੀ, ਅੱਜ ਇਨਸਾਫ ਹੋਇਆ ਜੀ ਸਿੱਖ ਕੌਮ ਦੇ ਨਾਲ, ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਜੀ ਮਾਣਯੋਗ ਅਦਾਲਤ ਵੱਲੋਂ। ਤੁਸੀਂ ਕੀ ਵਿਚਾਰ ਆਪਣੇ ਪ੍ਰਗਟ ਕਰਨਾ ਚਾਹੁੰਦੇ ਹੋ ਜੀ?
ਪੱਤਰਕਾਰ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸੱਜਣ ਕੁਮਾਰ ਨੂੰ ਤਾਂ ਹੁਣ ਤਾਂ ਵੈਸੇ ਹੀ ਰੱਬ ਨੇ ਸਜ਼ਾ ਦਿੱਤੀ ਹੋਈ ਆ, ਖਾਨੀ 2-4 ਮਹੀਨੇ ਹੈਗਾ, ਖਾਨੀ ਨਹੀਂ। ਇਹ ਤਾਂ ਸਿੱਖ ਕੌਮ ਨਾਲ ਸਰਕਾਰਾਂ ਨੇ ਜਿਹੜੀਆਂ ਇਹ ਕੋਝਾ ਮਜ਼ਾਕ ਕਰਦੀਆਂ ਨੇ, ਕਿਉਂ ਅਦਾਲਤਾਂ ਵੀ ਉਹਨਾਂ ਦੇ ਅਧੀਨ ਚੱਲਦੀਆਂ ਨੇ, ਪਤਾ ਹੀ ਆ। ਹੁਣ 40 ਸਾਲ ਲਾ ਤੇ ਪ੍ਰੂਫ ਇਕੱਠੇ ਕਰਨ ਨੂੰ ਉਹਨਾਂ ਨੇ, ਤੇ ਇਹਨਾਂ ਹੁਣ ਜੇ ਦੇਣੀ ਸੀ ਫਾਂਸੀ ਦਿੰਦੇ ਤਾਂ ਸਿੱਖ ਕੌਮ ਨੂੰ ਖੁਸ਼ੀ ਮਿਲਦੀ ਵੀ ਹਾਂ ਭਾਈ ਇਹ ਕੁਛ ਅਦਾਲਤਾਂ ਨੇ ਸਾਡੇ ਲਈ ਕਰਿਆ। ਤੇ ਤਾਂ ਹੀ ਤਾਂ ਅਸੀਂ ਕਹਿੰਦੇ ਆ ਵੀ ਅਸੀਂ ਗੁਲਾਮ ਆ, ਸਿੱਖ ਕੌਮ ਗੁਲਾਮ ਆ, ਪਰ ਲੋਕ ਇਹ ਚੀਜ਼ ਨੂੰ ਇਗਨੋਰ ਕਰੀ ਜਾਂਦੇ ਨੇ, ਕਾਰਨ ਵੀ ਹਾਂ ਸਰ ਅਸੀਂ ਹੈ ਨਹੀਂ, ਕੋਈ ਗੱਲਬਾਤ ਨਹੀਂ ਹੈਗੀ, ਸਾਡੇ ਨਾਲ ਹੁੰਦੇ ਨਹੀਂ। ਹੁਣ ਸਿੱਖਾਂ ਨੂੰ ਵੀ ਕਹਾਂਗੇ ਵੀ ਆਹ ਤੁਹਾਡੇ ਸਾਹਮਣੇ ਹੀ ਆ, ਕਿੰਨਾ ਉਹਨੇ ਅੱਤਿਆਚਾਰ ਕੀਤਾ ਦਿੱਲੀ ਦੇ ਵਿੱਚ, ਆਪ ਖੁਦ ਮੰਨਿਆ ਹੋਇਆ ਵੀ ਹਾਂ ਅਸੀਂ ਸਿੱਖੜੇ ਮਾਰ ਦੇਣੇ ਨੇ। ਤੇ ਇੰਨੇ ਬੱਚੇ ਨੂੰ ਤੇ ਬੀਬੀਆਂ ਨੂੰ ਬਲਾਤਕਾਰ ਹੋਏ ਨੇ, ਕਿੰਨਾ ਕੁਝ ਹੋਇਆ, 40 ਸਾਲ ਬਾਅਦ ਇਨਸਾਫ ਦੇਣਾ ਕਹਿਣਾ ਵੀ ਹਾਂ ਉਹਨੂੰ ਸਜ਼ਾ ਹੋ ਗਈ। ਹੁਣ ਤਾਂ ਖਨੀ 5-4 ਮਹੀਨੇ ਦਾ ਮਹਿਮਾਨ ਆ, ਖਨੀ ਸਾਲ ਦਾ ਹੋਊਗਾ, ਹੋ ਸਕਦਾ ਪਹਿਲਾਂ ਹੀ ਹੋ ਜਾਵੇ। ਤੇ ਇਹਦਾ ਹੁਣ ਸਿੱਖ ਕੌਮ ਨਾਲ ਸਾਡੇ ਨਾਲ ਕੁਝ ਮਜ਼ਾਕ ਕਰਦੀਆਂ ਨੇ ਅਦਾਲਤਾਂ ਵੀ ਤੇ ਸਰਕਾਰਾਂ। ਤੇ ਹੁਣ ਤਾਂ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀਗੀ, ਫਾਂਸੀ ਤੇ ਥੱਲੇ ਕੁਝ ਨਹੀਂ ਸੀਗਾ। ਤੇ ਅਸੀਂ ਕੁਛ ਇਹਦੇ ਵਿੱਚ ਮੰਨਦੇ ਵੀ ਹਾਂ ਉਹਨੂੰ ਸਜ਼ਾ ਹੋ ਗਈ ਆ ਹੁਣ, ਤੇ ਇਹਦਾ ਸਾਡੇ ਨਾਲ ਮਜ਼ਾਕ ਹੋਇਆ ਹੋਇਆ ਸਿੱਖ ਕੌਮ ਦਾ।
ਪ੍ਰਧਾਨ ਜੀ, ਸਿੱਖ ਕੌਮ ਦੇ ਵਿੱਚ ਬਹੁਤ ਇੱਕ ਰਾਹਤ ਪਾਈ ਜਾ ਰਹੀ ਹੈ ਜੀ।
ਦੇਖੋ, ਰਾਹਤ ਤਾਂ ਹੁਣ ਕੋਈ ਖੁਸ਼ ਨਹੀਂ ਹੈਗਾ ਇਹਦੇ ਵਿੱਚ ਕਹਿਣ ਨੂੰ, ਪਰ ਹੁਣ ਜਿਨ੍ਹਾਂ ਨੂੰ ਪਤਾ ਨਹੀਂ ਗੱਲ ਦਾ, ਕਹਿੰਦੇ ਨੇ ਵੀ ਸਜ਼ਾ ਹੋ ਗਈ ਸਜ਼ਾ। ਇਹਦਾ ਕੁਝ ਹੈਗਾ, ਸਿਰਫ ਸਰਕਾਰਾਂ ਨੇ ਘੁੰਗਰੂਆਂ ਤੇ ਗਰਦ ਝਾੜਨ ਵਾਲਾ ਕੰਮ ਕੀਤਾ ਵੀ ਇਹ ਸਿੱਖ ਕੌਮ ਨੂੰ ਖੁਸ਼ ਕਰਤਾ, ਪਰ ਹਕੀਕਤ ਇਹ ਆ ਵੀ ਕੋਈ ਖੁਸ਼ ਨਹੀਂ ਹੋਏ। ਹਰ ਇੱਕ ਬੰਦੇ ਦਾ ਕਹਿਣਾ ਵੀ 40 ਸਾਲ ਕਿਵੇਂ ਲੱਗ ਗਏ। 40 ਸਾਲ ਗੱਲ ਤਾਂ ਉਹ ਹੁੰਦੀ ਆ ਵੀ 40 ਸਾਲਾਂ ਦੀ, 40 ਸਾਲ ਤੋਂ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੁਛ? ਜੇ ਇਹੀ ਕੁਛ ਕਰਨਾ ਸੀ ਪਹਿਲਾਂ ਵੀ ਹੋ ਸਕਦਾ ਸੀ। ਹੁਣ ਸਾਡੇ ਸਿੰਘ ਨੇ ਅੰਦਰ ਬੈਠੇ ਨੇ, ਜੇਲ੍ਹਾਂ ਕੱਟੀਆਂ ਹੋਈਆਂ ਨੇ, 35 35 34 34 ਸਾਲ ਹੋ ਗਏ, ਹਲੇ ਤੱਕ ਅੰਦਰ ਬੈਠੇ ਨੇ, ਉਹਨਾਂ ਨੂੰ ਜ਼ਮਾਨਤਾਂ ਤੱਕ ਨਹੀਂ ਮਿਲ ਰਹੀਆਂ। ਤੇ ਇਹਨਾਂ ਨੂੰ ਕਦੇ ਕੁਝ ਹੋਇਆ ਹੈ ਨਹੀਂਗਾ। ਹੋਰ ਕੇਸਾਂ ਦੇ ਵਿੱਚ ਸਜ਼ਾ ਹੋਊਗੀ ਤਾਂ ਵੀ ਇਹ ਲਗਜ਼ਰੀ ਜ਼ਿੰਦਗੀ ਜਿਉਂਦੇ ਨੇ ਅੰਦਰ, ਸਾਰੀਆਂ ਸਹੂਲਤਾਂ ਮਿਲਦੀਆਂ ਨੇ ਇਹਨਾਂ ਨੂੰ। ਤੇ ਇਹਨੂੰ ਤਾਂ ਫੇਰ ਉਹੀ ਕਹਾਂਗੇ ਅਸੀਂ ਪੱਤਰਕਾਰ ਸਾਹਿਬ ਵੀ ਸਿਰਫ ਫਾਂਸੀ ਹੀ ਸਜ਼ਾ ਹੋਣੀ ਚਾਹੀਦੀ ਹੈ। ਹੁਣ ਵੀ ਅਸੀਂ ਬੇਨਤੀ ਕਰਾਂਗੇ, ਜੇ ਕਿਤੇ ਸੁਣਦੀਆਂ ਨੇ ਸਰਕਾਰਾਂ, ਸੁਣਦੀਆਂ ਨੇ ਅਦਾਲਤਾਂ, ਸੁਣਦੀਆਂ ਨੇ, ਉਹ ਇੱਕ ਅਦਾਲਤਾਂ ਦੇ ਉੱਪਰ ਬੱਝਿਆ ਹੁੰਦਾ ਸਾਰਾ ਕੁਝ ਸਾਡਾ, ਤੇ ਫਿਰ ਵੀ ਇਹ ਕਹਾਂਗੇ ਵੀ ਇਹਦਾ ਹੁਣ 5-4 ਮਹੀਨੇ ਦਾ ਪ੍ਰਾਹੁਣਾ ਹੈਗਾ, ਜਿਹਨੂੰ ਫਾਂਸੀ ਲਾ ਦਿਓ, ਜੇ ਅਸਲੀ ਸਿੱਖ ਖੁਸ਼ ਕਰਨੇ ਨੇ ਤਾਂ ਬਹੁਤ ਤੁਹਾਡਾ ਧੰਨਵਾਦ ਹੋਊਗਾ ਇਹਦੇ ਵਿੱਚ।
ਪ੍ਰਧਾਨ ਜੀ, ਅਗਰ ਆਪਾਂ ਆਸ ਦੀ ਗੱਲ ਕਰਦੇ ਹਾਂ, ਤੁਹਾਨੂੰ ਕਿੰਨੀ ਆਸ ਸੀ ਵੀ ਸਿੱਖ ਕੌਮ ਨਾਲ ਇਨਸਾਫ ਹੋਏਗਾ ਤੇ ਇਹ ਫੈਸਲਾ ਆਵੇਗਾ?
ਦੇਖੋ ਪੱਤਰਕਾਰ ਸਾਹਿਬ, ਇਨਸਾਫ ਦੀ ਤਾਂ ਗੱਲ ਇਹ ਆ ਵੀ ਆਸ ਵਾਲੀ ਤਾਂ ਅਸੀਂ ਕਦੇ ਰੱਖੀ ਨਹੀਂ ਇਹਨਾਂ ਤੋਂ, ਕਿਉਂ ਸਾਨੂੰ ਪਤਾ ਹੈ ਵੀ ਇਹਨਾਂ ਨੇ ਕਦੇ ਸਾਨੂੰ ਇਨਸਾਫ ਦੇਣਾ ਨਹੀਂ। ਸਗੋਂ ਹੋਰ ਨਵੇਂ ਸਾਡੇ ਜਿਹੜੇ ਬੰਦੇ ਚੜ੍ਹਦੀ ਕਲਾ ਵਾਲੇ ਨੇ, ਆਪਦੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਪਰਚੇ ਪਾ ਕੇ ਅੰਦਰੇ ਕਰੇ ਨੇ ਇਹਨਾਂ ਨੇ। ਤੇ ਨਾਲੇ ਖਾਸ ਮੋਦੀ, ਮੋਦੀ ਸਾਨੂੰ ਇਨਸਾਫ ਦੇ ਦੂ? ਨਹੀਂ, ਇਹ ਭੁਲੇਖੇ ਨੇ ਤੇ ਇਹ ਸਿੱਖ ਕੌਮ ਦੇ ਵੈਰੀ ਨੇ। ਵੱਧ ਤੋਂ ਵੱਧ ਦਾ ਨੁਕਸਾਨ ਇਹਨਾਂ ਨੇ ਕਰਿਆ। ਕਾਂਗਰਸ ਸੀ, ਕਾਂਗਰਸ ਨੇ ਨਹੀਂ ਬਖਸ਼ਿਆ, ਝਾੜੂ ਆ, ਝਾੜੂ ਨਹੀਂ ਬਖਸ਼ਦਾ। ਸੋ ਮੋਦੀ ਵਰਗੇ ਕੱਟੜ ਹਿੰਦੂਤਵ ਜਿਹੜੇ ਬੋਲਦੇ ਨੇ, ਇਹਨਾਂ ਨੇ ਸਾਨੂੰ ਕੀ ਸਿੱਖਾਂ ਨੂੰ ਬਖਸ਼ਣਾ? ਤੇ ਨਾਲੇ ਨਾਲੇ ਸਾਨੂੰ ਇਹ ਕਿੱਥੇ ਇਨਸਾਫ ਦੇ ਦੇਣਗੇ? ਮੋਦੀ ਵਰਗੇ ਕੋਈ ਇਨਸਾਫ ਨਹੀਂ ਦੇ ਸਕਦੇ ਸਾਨੂੰ, ਨਾ ਦੇਣਾ ਇਹਨਾਂ ਨੇ, ਨਾ ਅਸੀਂ ਇਹਨਾਂ ਤੇ ਆਸ ਰੱਖੀ ਹੈ। ਸੋ ਫੇਰ ਕਹਾਂਗੇ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਸੀਗੀ। ਹੁਣ ਤਾਂ ਸਿਰਫ ਇਹ ਵੀ ਸਿੱਖਾਂ ਨੂੰ ਖੁਸ਼ ਕਰਨ ਵਾਲਾ ਕੰਮ ਕਰਦੇ ਨੇ, ਕਿਉਂ 40 ਸਾਲ ਕਿਵੇਂ ਨਿਕਲ ਗਏ? ਉਦੋਂ ਪਹਿਲਾਂ ਦਿੰਦੇ ਸਜ਼ਾ ਦੇ ਦਿੰਦੇ, ਚਾਹੇ ਉਮਰ ਕੈਦ ਦੀ ਸਜ਼ਾ ਦੇ ਦਿੰਦੇ, ਉਸ ਜ਼ਿੰਦਗੀ ਇਹ ਅੰਦਰ ਕੱਟਦਾ। ਤੇ ਹੁਣ ਤਾਂ ਉਹੀ ਇਹ 5-4 ਮਹੀਨਿਆਂ ਨੂੰ ਇਹਨੇ ਮਰ ਜਾਣਾ ਹੈ।
ਤੇ ਹੁਣ ਸਿਰਫ ਜਿਵੇਂ ਕੋਈ ਗੁਰੂ ਤੇ ਮਿੱਟੀ ਝਾੜਨ ਵਾਲਾ ਕੰਮ ਕਰਿਆ, ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਸਿੱਖ ਕੌਮ ਨੂੰ ਪਤਾ ਵੀ ਸਾਨੂੰ ਨਹੀਂ ਇਨਸਾਫ ਮਿਲਣੇ। ਫੇਰ ਕਹਾਂਗੇ ਤੇ ਸਾਡੇ ਸਿੱਖ ਨੇ ਮੁੰਡੇ ਜਿੰਨੇ ਚੜ੍ਹਦੀ ਕਲਾ ਵਾਲੇ ਦੇ ਅੰਦਰ 34 34 ਸਾਲ, 35 35 ਸਾਲਾਂ ਦੇ ਅੰਦਰ ਨੇ, ਉਹਨਾਂ ਨੂੰ ਤਾਂ ਕੁਛ ਕਰ ਨਹੀਂ ਸਕਦੇ। ਅਸੀਂ ਫੇਰ ਮੰਨਾਂਗੇ ਵੀ ਹਾਂ, ਸਿੱਖ ਕੌਮ ਖੁਸ਼ ਕਰੀ ਆ, ਉਹਨਾਂ ਨੂੰ ਬਾਹਰ ਕਰੂਗਾ ਜਿੱਦੇ ਸਾਰਿਆਂ ਨੂੰ, ਮੁੰਡਿਆਂ ਨੂੰ, ਹਵਾਰੇ ਵਰਗਿਆਂ ਨੂੰ ਤੇ ਜਿੰਨੇ ਵੀ ਚੜ੍ਹਦੀ ਕਲਾ ਵਾਲੇ ਅੰਦਰ ਬੈਠੇ ਨੇ, ਰਾਜੂ ਹੋ ਗਿਆ, ਤੇ ਉਹਨਾਂ ਨੂੰ ਬਾਹਰ ਕਰਨਗੇ, ਫੇਰ ਮੰਨਾਂਗੇ ਵੀ ਭਾਈ ਹਾਂ, ਹੁਣ ਇਹਨਾਂ ਨੇ ਵਧੀਆ ਕੰਮ ਕਰਿਆ।
ਪ੍ਰਧਾਨ ਜੀ, ਤੁਸੀਂ ਕੋਈ ਗੈਸ ਲਾਉਂਦੇ ਹੋ ਵੀ ਜਿਹੜਾ ਇਹ ਫੈਸਲਾ ਆਇਆ ਹੈ ਜੀ ਉਮਰ ਕੈਦ ਦਾ, ਇਹਦੇ ਬਾਰੇ ਤੁਸੀਂ ਕੀ ਗੈਸ ਲਾਉਂਦੇ ਹੋ ਵੀ ਰੀਜ਼ਨ ਕੀ ਹੋਊਗਾ ਜੀ ਇਹਦਾ?
ਰੀਜਨ ਤਾਂ ਦੇਖੋ, ਇਹ ਆਪਣੇ ਪਿਆਦਿਆਂ ਨੂੰ, ਚਾਹੇ ਕਾਂਗਰਸ ਆ ਚਾਹੇ ਬੀਜੇਪੀ ਆ, ਆਪਣੇ ਪਿਆਦਿਆਂ ਨੂੰ ਬਚਾਉਂਦੇ ਆਏ ਨੇ, ਚਾਹੇ ਜਿੰਨੇ ਮਰਜ਼ੀ ਰੇਪ ਕਰਨ, ਜਿੰਨੇ ਮਰਜ਼ੀ ਕਤਲ ਕਰਨ ਸਿੱਖ ਕੌਮ ਦੇ, ਵੀ ਇਹਨਾਂ ਨੂੰ ਅਸੀਂ ਬਚਾਉਣਾ, ਇਹਨਾਂ ਦਾ ਕੱਖ ਨਹੀਂ ਬਚਣ ਦੇਣਾ। ਤਾਂ ਹੀ ਤਾਂ 40 ਸਾਲ ਨਿਕਲ ਗਏ। ਹੋਰ ਇਹਦੋਂ ਉੱਪਰ ਉੱਪਰ ਉਹ ਕੀ ਆ? ਸਾਨੂੰ ਇਨਸਾਫ, ਇਹੋ ਜਿਹੇ ਇਨਸਾਫ ਦੀ ਝਾਕ ਨਹੀਂ ਸਾਨੂੰ ਤੇ ਨਾ ਅਸੀਂ ਰੱਖੀ ਆ। ਸੋ ਫੇਰ ਦੁਬਾਰਾ ਉਹੀ ਰਿਪੀਟ ਕਰਕੇ ਤੁਹਾਨੂੰ ਕਹਾਂਗੇ, ਆਪਦੇ ਪਿਆਦਿਆਂ ਦਾ, ਖਾਸ ਕਰਕੇ ਬੀਜੇਪੀ ਹੋਈ ਚਾਹੇ ਕਾਂਗਰਸ, ਆਪਦੇ ਪਿਆਦਿਆਂ ਦਾ ਇਹ ਕੰਮ ਲੈਣੇ ਹੁੰਦੇ ਨੇ ਇਹਨਾਂ ਤੇ। ਇਹਨਾਂ ਨੇ ਮੁੜ ਕੇ ਫੇਰ ਇਹੋ ਜਿਹਾ ਕੰਮ ਆਊਗਾ, ਫੇਰ ਵੀ ਹੁਕਮ ਉਹਨਾਂ ਨੇ ਦੇਣੇ ਨੇ, ਚੱਕ ਲਓ ਵੀ ਹਾਂ ਜਿਹੜੀ ਸਿੱਖ ਕੌਮ ਹੈਗੀ ਆ। ਪਹਿਲਾਂ ਬਹੁਤ ਨੁਕਸਾਨ ਕੀਤਾ 84 ਵੇਲੇ ਸਾਡਾ ਇਹਨਾਂ ਨੇ ਦਿੱਲੀ ਦੇ ਵਿੱਚ, ਕੀ ਸਾਰੇ ਭਾਰਤ ਵਿੱਚ ਹੀ ਕੀਤਾ। ਗੁਰੂ ਘਰ ਨਹੀਂ ਛੱਡੇ, ਅੱਗਾਂ ਲਾਤੀਆਂ, ਨਿੱਕੇ ਨਿੱਕੇ ਬੱਚਿਆਂ ਨੂੰ ਕਿਵੇਂ ਅੱਗਾਂ ਲਾਈਆਂ ਨੇ ਇਹਨਾਂ ਨੇ, ਟਾਇਰ ਪਾ ਕੇ ਮਾਰਿਆ, ਬਲਾਤਕਾਰ ਕੀਤੇ ਨੇ ਬੀਬੀਆਂ ਨਾਲ, ਜਿੰਨੀਆਂ ਵੀ ਲੇਡੀ ਸੀਗੀਆਂ, ਬੀਬੀਆਂ ਸੀਗੀਆਂ, ਚਾਹੇ ਉਹ ਕੁੜੀਆਂ ਨੇ ਕੁਮਾਰੀਆਂ, ਚਾਹੇ ਬੜੀਆਂ ਨੇ, ਜੋ ਜਿਹੜੀਆਂ ਅੱਜ ਜਿਉਂਦੀਆਂ ਨੇ ਉਹ ਆਪਣੇ ਆਪ ਅੱਖੀਂ ਪ੍ਰੂਫ ਦੇ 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 ਰਹੀਆਂ ਨੇ ਵੀ ਸਾਡਾ ਆਹ ਕੁਛ ਅਸੀਂ ਹੋ ਗਿਆ, ਅਸੀਂ ਕਿਹੜੀਆਂ ਅੱਖਾਂ ਨਾਲ ਦੇਖਦੇ ਰਹੇ ਹਾਂ ਇਹ ਕੁਛ। ਸੋ ਇਹ ਗੱਲ ਆ ਵੀ ਸਾਨੂੰ ਇਹਨਾਂ ਤੇ ਯਕੀਨ ਨਾ ਤਾਂ ਸੈਂਟਰ ਸਰਕਾਰ ਦੇ ਮੋਦੀ ਤੇ ਆ, ਨਾ ਸਾਨੂੰ ਕਾਂਗਰਸ ਤੋਂ ਆ। ਇਹਨਾਂ ਨੇ ਆਪਦੇ ਪਿਆਦਿਆਂ ਨੂੰ ਹਮੇਸ਼ਾ ਬਚਾਉਣਾ ਹੁੰਦਾ ਵੀ ਗਾਹਾਂ ਨੂੰ ਫੇਰ ਕੰਮ ਲਵਾਂਗੇ।
ਪ੍ਰਧਾਨ ਜੀ, ਆਪਣੇ ਰਵਨੀਤ ਬਿੱਟੂ ਜੀ ਨੇ ਜੀ, ਉਹਨਾਂ ਨੇ thanks ਕੀਤਾ ਜੀ ਮੋਦੀ ਸਾਹਿਬ ਦਾ ਇਸ ਫੈਸਲੇ ਦੇ ਬਾਰੇ 'ਚ ਜੀ।
ਸੋ ਬਿੱਟੂ ਆ ਜਿਹੜਾ ਬੇਅੰਤੇ ਬੁੱਚੜ ਦਾ ਪੋਤਾ ਹੈ, ਇਹਨਾਂ ਨੇ ਤਾਂ ਰਾਹਤ ਮੰਨਣੀ ਆ ਕਿ ਇਹਨਾਂ ਦਾ ਦਾਦਾ ਸੀ ਜੋ ਕੁਛ ਲੱਭਿਆ ਨਹੀਂ ਸੀ ਉਹਦਾ, ਤੇ ਇਹ ਜਿਉਂਦਾ ਫਿਰਦਾ ਸੀ, ਹੈ ਤਾਂ ਉਹਦੇ ਵਾਲੀ ਇਹ ਕੈਟਾਗਰੀ ਦਾ ਸੀ ਇਹ। ਉਹਨੇ ਵੀ ਤਾਂ ਅੱਤਿਆਚਾਰ ਕਰਵਾਇਆ ਸੀ ਮੂਹਰੇ ਹੋ ਕੇ ਤੇ ਇਹਨੇ ਵੀ ਕਰਵਾਇਆ, ਤੇ ਇਹਨੂੰ ਅੱਜ ਸਜ਼ਾ ਮਿਲੀ ਆ ਤਾਂ ਇਹਨੇ ਤਾਂ ਖੁਸ਼ ਹੋਣਾ ਹੀ ਆ ਵੀ ਭਾਈ ਮੇਰੇ ਦਾਦੇ ਦੇ ਲਾਈਨ ਦੇ ਵਿੱਚ ਜਿਹੜਾ ਬੰਦਾ ਨਾਲ ਸੀਗਾ, ਇਹ ਵੀ ਅੱਤਿਆਚਾਰ ਕਰਵਾਏ ਨੇ, ਇਹਨੇ ਵੀ ਕਰਵਾਏ ਨੇ। ਉਹ ਉਹਨੂੰ ਤਾਂ ਫਾਂਸੀ ਹੋਣੀ ਚਾਹੀਦੀ ਸੀਗੀ, ਉਹਦਾ ਬਚਾ ਲਿਆ ਇਹਨਾਂ ਨੇ ਤਾਂ ਆਪ ਸਗਾ ਉਹਦਾ ਤਾਂ thanks ਕਰਦੇ ਨੇ, ਜਾਣੀ ਲਾਉਂਦੇ ਨੇ ਉਹ ਇੱਧਰਲੇ ਪਾਸੇ ਨੂੰ ਸਿੱਖ ਕੌਮ। ਹੁਣ ਇਹੋ ਜਿਹੇ ਲੋਕ ਨੇ ਸਿਰ ਪੱਗਾਂ ਦੇ ਸਿਰ ਫਸਾਏ ਹੋਏ ਨੇ, ਲੱਗਦੇ ਦੇਖਣ ਨੂੰ ਸਿੱਖ ਨੇ ਉਹ, ਪਰ ਸਿੱਖ ਨਹੀਂ ਹੈਗੇ ਅੰਦਰੋਂ। ਉਹ ਸਾਰੇ ਉਹਨਾਂ ਦੇ ਵਿੱਚ ਸਿੱਖਾਂ ਨੂੰ ਮਾਰਨ ਦੇ ਕੰਮ ਕਰਦੇ ਨੇ, ਭੇੜੀਏ ਨੇ ਜਿਵੇਂ ਕਹਿ ਦਈਏ ਆਪਾਂ, ਉਹ ਚੀਜ਼ਾਂ ਜਿਵੇਂ ਮੰਨ ਵਰਗੇ ਹੋਰ ਬਥੇਰੇ ਨੇ, ਪੱਗਾਂ ਦੇ ਸਿਰ ਫਸਾਏ ਹੋਏ ਨੇ, ਦੇਖਣ ਨੂੰ ਸਿੱਖ ਲੱਗਦੇ ਪਰ ਸਿੱਖ ਹੈ ਨਹੀਂਗੇ। ਤੇ ਸੋ ਉਹਨਾਂ ਦੀ ਤਾਂ ਖੁਸ਼ੀਆਂ ਮਨਾਉਣੀਆਂ ਨੇ ਵੀ ਭਾਈ ਇਹਨਾਂ ਨੂੰ ਬਚਾ ਲਿਆ ਸੀ, ਫਾਂਸੀ ਨਹੀਂ ਹੋਈ।
ਪ੍ਰਧਾਨ ਜੀ, ਕੁਝ ਲਾਸਟ ਵਿੱਚ ਹੋਰ ਕਹਿਣਾ ਚਾਹੁੰਦੇ ਹੋ ਜੀ ਖਾਸ?
ਬਿਲਕੁਲ ਜੀ, ਕਿਉਂ ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਦੇ ਜੇ ਇਹੀ ਸਿੱਖ ਚਿਹਰਾ ਹੁੰਦਾ ਜੇ ਕੋਈ, ਉਹਦੇ ਤੇ ਇਹਨਾਂ ਨੇ ਅੱਤਿਆਚਾਰ ਕਰਨਾ ਸੀ ਪੂਰਾ, ਤੇ ਇਹਨਾਂ ਨੇ ਹੁਣ ਫਿਰ ਆਪਦੇ ਨੂੰ ਬਚਾਇਆ। ਜੇ ਕੋਈ ਸਿੱਖ ਚਿਹਰਾ ਹੁੰਦਾ ਤੇ ਉਹਨੂੰ ਇਹਨਾਂ ਨੇ ਕਦੇ ਨਹੀਂ ਬਖਸ਼ਣਾ, ਉਹਨੂੰ ਤਾਂ ਜਦੇ ਫਾਂਸੀ ਲਾ ਦੇਣੀ ਸੀਗੀ ਜਾਂ ਫਿਰ ਜਦਾਂ ਹੀ ਸਜ਼ਾ ਮਿਲ ਜਾਣੀ ਸੀ, ਜਾਂ ਪ੍ਰੂਫ ਹੋਣ ਨਾ ਹੋਣ। ਤੇ ਸਿੱਖਾਂ ਨੂੰ ਤਾਂ ਹਮੇਸ਼ਾ ਹੀ ਇਹਨਾਂ ਦੇ ਕੋਲੇ ਜੇਲ੍ਹਾਂ ਨੇ। ਸੋ ਤਾਂ ਹੀ ਕਹਿੰਦੇ ਹੁੰਦੇ ਆ ਵੀ ਕੋਈ ਸਿੱਖ ਚਿਹਰਾ ਮੂਹਰੇ ਲੈ ਕੇ ਆਈਏ, ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ, ਜੋ ਕਿ ਸਾਰਿਆਂ ਦੇ ਨਾਲ ਆਪਣੇ ਤੁਰਦਾ। ਜੇ ਉਹਨੂੰ ਅਸੀਂ ਹੱਥ ਉਹਦੇ ਮਜ਼ਬੂਤ ਕਰਾਂਗੇ ਤਾਂ ਉਹ ਸਾਰਿਆਂ ਦੀ ਗੱਲ ਸੁਣੂਗਾ ਤੇ ਕਰਦਾ ਵੀ ਆਉਂਦਾ ਅੱਗੇ ਵੀ ਜਿੰਨਾ ਉਹ ਜੋਗਾ ਹੈਗਾ ਉਹ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੀਏ ਵੱਧ ਤੋਂ ਵੱਧ ਤੇ ਅਸੀਂ ਸ਼੍ਰੋਮਣੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰੀਏ, ਉਹਨਾਂ ਨੂੰ ਅਸੀਂ ਇਹ ਸਟੇਜ ਤੇ ਤਾਂ ਬਿਠਾਈਏ ਤਾਂ ਕਿ ਸਾਰਿਆਂ ਨੂੰ ਇਨਸਾਫ ਮਿਲ ਸਕੇ, ਚਾਹੇ ਕੋਈ ਹਿੰਦੂ ਆ ਚਾਹੇ ਮੁਸਲਮਾਨ। ਕਿਉਂ ਸਾਡਾ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਤੇ ਪਾਰਟੀ ਚੱਲਦੀ ਆ ਤੇ ਗੁਰੂ ਸਾਹਿਬ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਰਾ ਕੁਝ ਇਹੀ ਹੁੰਦਾ। ਤੇ ਇੱਕ ਮੁੱਠ ਹੋ ਕੇ ਅਸੀਂ ਇਹ ਚੀਜ਼ਾਂ ਤਾਂ ਸਫਲ ਹੋਵਾਂਗੇ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਮਜ਼ਬੂਤ ਕਰਾਂਗੇ।
ਪ੍ਰਧਾਨ ਜੀ, ਕੋਈ ਲਾਸਟ ਵਿੱਚ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂ ਜੀ, ਮੈਸੇਜ ਇਹੀ ਆ ਵੀ ਇਹਦੇ ਵਿੱਚ ਤਾਂ ਸਾਰੇ ਹੀ ਚਾਹੁੰਦੇ ਨੇ ਵੀ ਪ੍ਰੂਫ ਇੱਕ ਗੱਲ ਕਰਤੀ ਆ ਇਹਨਾਂ ਨੇ ਸੈਂਟਰ ਨੇ ਵੀ ਕਿੰਨੇ ਮਰਜ਼ੀ ਬਲਾਤਕਾਰ ਕਰੋ, ਜਿੰਨਾ ਮਰਜ਼ੀ ਸਿੱਖ ਕੌਮ ਦਾ ਚਾਹੇ ਕਿਸੇ ਦਾ ਅੱਤਿਆਚਾਰ ਕਰੋ, ਵੀ ਇਹ ਇਹਨਾਂ ਨੇ ਬਚਾ ਲੈਣੇ ਨੇ। ਸੋ ਅੱਜ ਦੇ ਜਿਹੜੇ ਅਸਲੀ ਹਿੰਦੂ ਨੇ ਉਹ ਵੀ ਚਾਹੁੰਦੇ ਨੇ ਵੀ ਇਹੋ ਜਿਹੇ ਦੁਸ਼ਟ ਨੇ ਜਿਹੜੇ ਬੰਦੇ ਕਤਲ ਕਰਾਏ ਨੇ ਉਹਨਾਂ ਨੂੰ ਸਜ਼ਾ ਫਾਂਸੀ ਹੀ ਹੋਣੀ ਚਾਹੀਦੀ ਆ। ਸੋ ਸਾਡੇ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਮਾਨ ਸਾਹਿਬ ਵੀ ਇਹ ਕੋਸ਼ਿਸ਼ ਕਰਾਂਗੇ, ਅਸੀਂ ਜਾਵਾਂਗੇ, ਦਿੱਲੀ ਜਾਣਗੇ ਤੇ ਇਹਦੀ ਪੈਰਵਾਈ ਪਹਿਲਾਂ ਵੀ ਕਰਦੇ ਆਏ ਨੇ, ਹੁਣ ਵੀ ਜਾਣਗੇ ਤੇ ਇਹਦੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਤੇ ਤੱਕਰ ਪਹੁੰਚਾਉਣ ਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਪ੍ਰਧਾਨ ਜੀ।